ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Welcome back to my channel Lifestyle with Manveer. Hope ਸਾਰੇ ਠੀਕ ਠਾਕ ਹੋਵੋਗੇ ਤੇ ਵਧੀਆ ਹੋਵੋਗੇ। ਤੇ ਬਸ ਮੈਂ ਹੁਣੀ ਹੁਣੀ ਪ੍ਰੈਕਟੀਕਮ ਤੋਂ ਆਈ ਸੀ ਆਪਣੇ, ਤੇ ਮੈਂ ਇੱਧਰ ਪੋਹਾ ਬਣਾਉਣ ਦੀ ਤਿਆਰੀ ਕਰ ਰਹੀ ਹਾਂ। ਤੇ ਆਹ ਦੇਖੋ, ਇੱਧਰ ਮੈਂ ਸਬਜ਼ੀਆਂ ਕੱਟ ਲਈਆਂ ਨੇ। ਇਹ ਮੈਂ ਕੱਟਣੇ ਪਿਆਜ਼, ਹਰੀ ਮਿਰਚ, ਸ਼ਿਮਲਾ ਮਿਰਚ, ਟਮਾਟਰ, ਥੋੜ੍ਹਾ ਜਿਹਾ ਧਨੀਆ ਜਿਹੜਾ ਲਾਸਟ 'ਚ ਪਾਵਾਂਗੇ, ਤੇ ਗਾਜਰਾਂ, ਤੇ ਇੱਧਰ ਮਟਰ ਤੇ ਬੀਨਸ ਨੇ। ਤੇ ਆਪਣਾ ਪੋਹਾ ਧੋਤਾ ਹੋਇਆ, ਪਾਣੀ ਥੱਲੋਂ ਕੱਢ ਲਿਆ ਕੇਰਾਂ, ਤੇ ਬਸ ਆਪਾਂ ਹੁਣ ਇਹ ਤੜਕਾ ਲਾ ਕੇ ਬਣਾ ਲੈਂਦੇ ਹਾਂ। ਲੋ ਜੀ, ਪਹਿਲਾਂ ਆਪਾਂ ਤੇਲ ਪਾ ਲਿਆ ਹੈਗਾ ਤੇ ਇਹਦੇ ਵਿੱਚ ਆਪਾਂ ਪਾਵਾਂਗੇ ਹੁਣ ਜ਼ੀਰਾ। ਤੇ ਥੋੜ੍ਹੀ ਜਿਹੀ ਆਪਾਂ ਪਾਵਾਂਗੇ ਇਹ 'ਚ ਰਾਈ। ਰਾਈ ਪੋਹੇ 'ਚ ਬਹੁਤ ਜ਼ਿਆਦਾ ਸਵਾਦ ਲੱਗਦੀ ਹੈਗੀ। ਤੇ ਫਿਰ ਆਪਾਂ ਪਾਵਾਂਗੇ ਆਪਣੀ ਹਰੀ ਮਿਰਚ। ਤੇ ਨਾਲ ਹੀ ਪਾਵਾਂਗੇ ਆਪਾਂ ਪਿਆਜ਼। ਤੇ ਫਿਰ ਪਾਵਾਂਗੇ ਆਪਾਂ ਆਪਣਾ ਸ਼ਿਮਲਾ ਮਿਰਚ ਤੇ ਗਾਜਰਾਂ। ਵੈਸੇ ਮੈਂ ਤੁਹਾਨੂੰ ਪੋਹੇ ਦੀ ਰੈਸਪੀ ਦਿੱਤੀ ਹੋਈ ਹੈ ਸਿੰਪਲ ਦੀ, ਬਟ ਇਹ ਅੱਜ ਮੈਂ ਸਾਰੀ ਸਬਜ਼ੀਆਂ ਪਾ ਕੇ ਬਣਾ ਰਹੀ ਸੀ, ਕਿਉਂਕਿ ਮੈਨੂੰ ਐਸਾ ਹੈ ਮੈਂ ਅੱਜ ਮੈਂ ਸਾਰਾ ਕੁਝ ਸਬਜ਼ੀਆਂ ਪਾ ਪਾ ਕੇ ਬਣਾਵਾਂ ਪੋਹਾ, ਪਤਾ ਨਹੀਂ ਕਿਉਂ। ਤਾਂ ਫਿਰ ਮੈਂ ਅੱਜ ਸਾਰੇ ਸਬਜ਼ੀਆਂ ਵਾਲਾ ਪੋਹਾ ਬਣਾ ਰਹੀ ਹਾਂ ਤੇ ਤੁਸੀਂ ਇਹ ਵੀ ਟਰਾਈ ਕਰੋ, ਬਹੁਤ ਜ਼ਿਆਦਾ ਸਵਾਦ ਲੱਗਦਾ ਸਾਰੀ ਸਬਜ਼ੀਆਂ ਪਾ ਕੇ। ਮੇਰੇ ਕੋਲ ਜਿੰਨੀਆਂ ਸਬਜ਼ੀਆਂ ਸੀ ਮੈਂਨੇ ਪਾ ਦਿੱਤੀਆਂ ਨੇ, ਕਿਉਂਕਿ ਬੇਸਿਕਲੀ ਜਿਹੜਾ ਪੋਹਾ ਹੁੰਦਾ ਉਹ ਚੌਲ ਹੀ ਹੁੰਦੇ ਨੇ, ਠੀਕ ਹੈ ਹਨਾ? ਤੇ ਚੌਲਾਂ 'ਚ ਆਪਾਂ ਜਿਹੜਾ ਵੀ ਤੜਕਾ ਲਾ ਸਕਦੇ ਹਾਂ, ਆਪਾਂ ਪੋਹੇ 'ਚ ਵੀ ਲਗਾ ਸਕਦੇ ਹਾਂ। ਤੇ ਨਾਲ ਹੀ ਪਾਵਾਂਗੇ ਆਪਾਂ ਮਟਰ ਤੇ ਆਪਣੀ ਬੀਨਸ। ਇਹ ਹੁਣ ਬੀਨਸ ਨੇ ਜਿਹੜੀ ਮਿਕਸ ਵੈਜ 'ਚ ਸੀਗੀਆਂ ਨਾ, ਇਹ ਪਾ ਦਿੰਦੇ ਹਾਂ। ਤੇ ਇਹਨੂੰ ਥੋੜ੍ਹੇ ਇਸ ਨੂੰ ਪੱਕਣ ਦਿੰਦੇ ਹਾਂ ਸਬਜ਼ੀਆਂ ਨੂੰ ਆਪਣੀਆਂ ਨੂੰ। ਤੇ ਹੁਣ ਪਾਵਾਂਗੇ ਆਪਾਂ ਟਮਾਟਰ।
ਤੇ ਨਾਲ ਪਾਵਾਂਗੇ ਆਪਾਂ ਮਸਾਲੇ ਆਪਣੇ, ਲੂਣ, ਲਾਲ ਮਿਰਚ, ਗਰਮ ਮਸਾਲਾ, ਚਾਟ ਮਸਾਲਾ ਤੇ ਹਲਦੀ। ਤੇ ਆਪਾਂ ਆਪਣਾ ਪੋਹਾ ਪਾ ਦਿੰਦੇ ਹਾਂ ਇਹਦੇ ਵਿੱਚ। ਇਹ ਜਿਹੜਾ ਮੈਂ ਪੋਹਾ ਲਿਆ, ਇਹ ਮੈਂ ਤੋਂ ਬਾਹਰੋਂ ਹੀ ਲੈਤਾ, ਮੈਨੂੰ ਨਹੀਂ ਪਤਾ ਇਹਦਾ ਰਿਜ਼ਲਟ ਕਿਵੇਂ ਆ ਪੋਹੇ ਦਾ ਵੀ, ਕਿੰਨਾ ਕੁ ਜ਼ਿਆਦਾ ਸੌਫਟ ਹੁੰਦਾ, ਕਿੰਨਾ ਕੁ ਜ਼ਿਆਦਾ ਨਾ। ਦੇਖ ਲੈਂਦੇ ਚਲੋ। ਲੋ ਜੀ, ਅਗਰ ਤੁਹਾਡਾ ਕੁਝ ਖਾਣ ਨੂੰ ਮਸਾਲੇ ਵਾਲਾ ਜੀ ਕਰ ਰਿਹਾ ਹੈ ਨਾ, ਤੇ ਹੈਲਦੀ ਵੀ ਚੀਜ਼ ਚਾਹੀਦੀ ਉਹੀ ਟਾਈਮ ਤੇ, ਨਾਲੇ ਮਸਾਲਾ ਚਾਹੀਦਾ, ਤਾਂ ਮੈਨੂੰ ਲੱਗਦਾ ਸਾਰਿਆਂ ਨਾਲੋਂ ਜ਼ਿਆਦਾ ਬੈਸਟ ਆ। ਪਤਾ ਅੱਜ ਮੈਂ ਸਵੇਰ ਦੀ ਨਾ ਪਤਾ ਨਹੀਂ ਜਦੋਂ ਦੇਖ ਰਹੀ ਸੀ ਹੈ ਨਾ, ਕਦੇ ਸੈਂਡਵਿਚ ਆ ਜਾਏ ਘਰੇ ਬਣਾਉਣ ਵਾਲਾ, ਕਦੇ ਸਮੋਸੇ ਆ ਜਾਣ ਕਦੇ ਕਰਨ, ਕਦੇ ਕੁਛ ਆ ਜਾਇਆ ਕਰਨ, ਮੇਰਾ ਇੰਨਾ ਜੀ ਕਰ ਰਿਹਾ ਸੀਗਾ। ਚੱਕੋ ਜੀ, ਆਪਣਾ ਪੋਹਾ ਬਣ ਕੇ ਰੈਡੀ ਹੈ। ਬਸ ਇਹ 'ਚ ਆਪਾਂ ਹੁਣ ਪਾਵਾਂਗੇ ਧਨੀਆ ਉੱਪਰ ਦੀ, ਫਰੈਸ਼ ਧਨੀਆ ਗਾ। ਅਗਰ ਤੁਹਾਡੇ ਕੋਲ ਹੈਗਾ ਆਪਣਾ ਕੀ ਕਹਿੰਦੇ ਹੁੰਦੇ ਨੇ, ਮੂੰਗਫਲੀ ਹੈਗੀ ਹੈ ਨਾ, ਤੇ ਕੜੀ ਪੱਤਾ ਹੈਗਾ, ਤਾਂ ਤੁਸੀਂ ਕੜੀ ਪੱਤਾ ਤੇ ਮੂੰਗਫਲੀ ਇਹ 'ਚ ਆਪਣੇ ਪੋਹੇ 'ਚ ਜ਼ਰੂਰ ਪਾਇਓ, ਬਹੁਤ ਜ਼ਿਆਦਾ ਸਵਾਦ ਲੱਗਦਾ। ਲੋ ਜੀ, ਆਪਾਂ ਗੈਸ ਕਰ ਦਿੰਦੇ ਹਾਂ ਬੰਦ। ਲੋ ਜੀ, ਆਪਣਾ ਪੋਹਾ ਬਣ ਕੇ ਰੈਡੀ ਹੈ ਤੇ ਬਸ ਆਪਾਂ ਖਾ ਲੈਣੇ ਫਟਾਫਟ ਗਰਮ ਗਰਮ, ਬਹੁਤ ਜ਼ਿਆਦਾ ਸਵਾਦ ਲੱਗ ਰਿਹਾ। ਲੋ ਜੀ, ਆਪਾਂ ਨਾ ਮੈਂ ਘਰੇ ਆ ਗਈ ਸੀ, ਬਸ ਮੈਂ ਸਾਰੇ ਲਈ ਗਿਫਟ ਪੈਕ ਕਰ ਦਿੰਦੀ ਹਾਂ ਹੁਣ। ਤੇ ਹਨਾ ਜਦੋਂ ਖੋਲ੍ਹਣਾ ਇੰਨਾ ਪਤਾ ਲੱਗੇ ਉਹਨਾਂ ਨੂੰ ਵੀ ਕੀ ਕੀ ਚੀਜ਼ ਹੈ ਪਹਿਲੀ, ਫਿਰ ਜਦੋਂ ਖੋਲ੍ਹਣਗੇ ਹਨਾ ਤਾਂ ਮਾੜਾ ਮੋਟਾ ਨਾ ਪਤਾ ਲੱਗੂ, ਹਾਂ ਆਈਡੀਆ ਹੋਊਗਾ ਵੀ ਹਾਂ ਕੀ ਹੈ ਕੀ ਹੈ, ਤਾਂ ਕਰਕੇ। ਫਿਰ ਉਹਨਾਂ ਦੇ ਰਿਐਕਸ਼ਨ ਵੀ ਦੇਖਣ ਵਾਲੇ ਹੋਣਗੇ। ਗਿਫਟ ਰੈਪਿੰਗ 'ਚ ਮੇਰਾ ਹੱਥ ਤੰਗ ਹੀ ਆ ਬਸ। ਮੈਂ ਕਦੇ ਕਿਸੇ ਲਈ ਗਿਫਟ ਰੈਪ ਨਹੀਂ ਕੀਤਾ, ਕਿਉਂਕਿ ਹਮੇਸ਼ਾ ਬਸ ਐਂ ਹਨਾ ਆਪਾਂ ਉੱਥੋਂ ਕਰਾ ਲੈਂਦੇ ਹੁੰਦੇ ਸੀ ਦੁਕਾਨ ਤੋਂ।
ਬਾਕੀ ਆ ਨਾ ਟੇਪ ਨਾਲ ਥੋੜ੍ਹਾ ਜਿਹਾ ਸਟਰੋਂਗ ਵੀ ਹੋ ਜਾਊਗਾ ਹਨਾ, ਛੇਤੀ ਮਤਲਬ ਐਵੇਂ ਨਾ ਇੱਧਰ ਉੱਧਰ ਹਿੱਲਦਾ ਨਹੀਂ ਹੈਗਾ ਨਾ ਬਾਕਸ, ਤਾਂ ਥੋੜ੍ਹਾ ਸਟਰੋਂਗ ਹੋ ਜੂ ਤਾਂ ਸੇਫਟੀ ਵੀ ਹੋ ਜੂਗੀ। ਦੋ ਆਪਣੇ ਹੋ ਗਏ ਪੈਕ, ਬਾਕੀ ਕਰ ਲੈਂਦੇ ਹਾਂ।
ਲੋ ਜੀ, ਆਪਾਂ ਬਸ ਗਿਫਟ ਰੈਪ ਕਰਨ ਵਾਲੇ ਹਾਂ, ਬਸ ਹੋਣ ਹੀ ਵਾਲੇ ਨੇ, ਥੋੜ੍ਹੇ ਬਹੁਤ ਰਹਿੰਦੇ ਨੇ, ਹੈ ਨਾ। ਅਤੇ ਬਸ ਮੈਨੂੰ ਐਵੇਂ ਸੀ ਨਾ, ਹੈ ਨਾ, ਵੀ ਜਦੋਂ ਆਪਾਂ ਨਾ ਸਮਾਨ ਮੂਹਰੇ ਰੱਖ ਦਿੰਦੇ ਹੁੰਦੇ ਹਾਂ, ਹੈ ਨਾ, ਤਾਂ ਆਪਾਂ ਨੂੰ ਪਤਾ ਲੱਗ ਜਾਂਦਾ ਹੁੰਦਾ ਹੈ ਨਾ ਕੀ ਸਮਾਨ ਆਪਾਂ ਪਹਿਲਾਂ ਹੀ ਐਂ ਹੋ ਜਾਂਦਾ ਹੈ ਨਾ, ਕੋਈ ਰਿਐਕਸ਼ਨ ਵਗੈਰਾ ਵੀ ਨਹੀਂ ਹੁੰਦੇ ਹੈਗੇ। ਅਤੇ ਮੈਂ ਬਸ ਐਂ ਚਾਹੁੰਦੀ ਸੀ ਮੈਂ ਨਾ ਉਹਨਾਂ ਨੂੰ ਗਿਫਟ ਰੈਪ ਕਰਾਂ, ਹੈ ਨਾ, ਤਾਂ ਕਿ ਜਦੋਂ ਉਹ ਖੋਲ੍ਹਣਗੇ, ਹੈ ਨਾ, ਤਾਂ ਉਹਨਾਂ ਦੇ ਫੇਸ 'ਤੇ ਰਿਐਕਸ਼ਨ ਨਾ ਹੋਣ, ਹੈ ਨਾ, ਵੀ ਕੀ ਹੋ ਰਿਹਾ ਕੀ ਨਾ, ਵੀ ਕੀ ਗੈਸ ਕਰਨ। ਕਿਉਂਕਿ ਮੈਂ ਆਪਦੇ ਵੱਲੋਂ ਜਿੰਨਾ ਕੁ ਮੈਨੂੰ ਲੱਗਦਾ ਸੀ ਵੀ ਹਾਂ ਆਹ ਚੀਜ਼ ਲਈ ਸਹੀ ਹੈ, ਉਹਨਾਂ ਲਈ ਬੈਸਟ ਹੈਗੀ, ਮੈਨੂੰ ਆਹੀ ਚੀਜ਼ ਲੈਣੀ ਚਾਹੀਦੀ ਹੈ, ਮੈਂ ਆਪਣੀ ਪਸੰਦ ਨਾਲ ਲੈ ਲਿਆ। ਬਟ ਮੈਂ <coughs> ਮਤਲਬ ਪਹਿਲੀ ਵਾਰ ਆਪਦੇ ਘਰਦਿਆਂ ਲਈ ਕੁਛ ਨਾ ਕੁਛ ਲੈਤਾ ਸੀਗਾ, ਕਿਉਂਕਿ ਹਮੇਸ਼ਾ ਹੀ ਹੁੰਦਾ ਸੀ ਨਾ ਉੱਥੇ ਮੰਮਾ ਡੈਡੀ ਜੀ ਲੈਂਦੇ ਹੁੰਦੇ ਸੀ, ਹੈ ਨਾ, ਅਤੇ ਆਪਾਂ ਬਸ ਸਲਾਹ ਦਿੰਦੇ ਹੁੰਦੇ ਸੀ ਕਿ ਹਾਂ ਮੰਮਾ ਆਹ ਸੋਹਣਾ ਲੱਗ ਰਿਹਾ, ਹਾਂ ਡੈਡੀ ਜੀ ਆਹ ਸੋਹਣਾ ਲੱਗ ਰਿਹਾ। ਲੇਕਿਨ ਇਸ ਵਾਰ ਸਾਰਿਆਂ ਨਾਲੋਂ ਪਹਿਲੀ ਵਾਰ ਮਤਲਬ ਮੈਂ ਆਪਣੀ ਪਸੰਦ ਦੀ ਲੈਤਾ ਸਾਰਾ ਸਮਾਨ, ਤਾਂ ਕਰਕੇ ਮੈਨੂੰ ਐਂ ਹੈ ਵੀ ਉਹਨਾਂ ਨੂੰ ਪਸੰਦ ਆਊਗਾ ਵੀ ਜਾਂ ਨਹੀਂ। ਅਤੇ ਬਸ ਦੇਖਾਂਗੇ, ਕੋਈ ਗੱਲ ਨਹੀਂ, ਹੋਪ ਕਰਾਂਗੇ ਵੀ ਵਧੀਆ ਉਹਨਾਂ ਨੂੰ ਪਸੰਦ ਹੀ ਆਵੇ ਸਾਰਾ ਸਮਾਨ। ਇਸ ਸਮਾਨ ਬਾਰੇ ਨਾ ਫਿਲਹਾਲ ਹਜੇ ਮੈਂ ਆਪਣੇ ਘਰਦਿਆਂ ਨੂੰ ਵੀ ਨਹੀਂ ਦੱਸਿਆ ਹੈਗਾ ਨਾ, ਮੰਮਾ ਨੂੰ ਵੀ ਮੰਮਾ ਮੈਂ ਤੁਹਾਡੇ ਲਈ ਆਹ ਖਰੀਦਿਆ, ਰਿਪਨ ਮੈਂ ਤੇਰੇ ਲਈ ਆਹ ਖਰੀਦਿਆ। ਮੈਂ ਉਹਨਾਂ ਨੂੰ ਵੀ ਕੁਛ ਨਹੀਂ ਦੱਸਿਆ ਹੈਗਾ। ਉਹ ਵੀ ਰਿਪਨ ਵੀ ਮੈਨੂੰ ਵਾਰ ਵਾਰ ਪੁੱਛਦਾ ਰਹੂਗਾ ਕਿ ਮੇਰੇ ਲਈ ਕੀ ਗਿਫਟ ਲੈਤਾ, ਹੈ ਨਾ। ਉਹ ਕਹਿੰਦਾ ਮੈਥੋਂ ਵੇਟ ਨਹੀਂ ਹੋ ਰਿਹਾ, ਮੈਨੂੰ ਦੱਸ ਦੇ, ਵੀ ਜਦੋਂ ਤੱਕ ਗਿਫਟ ਆਉਣਗੇ ਉਦੋਂ ਤੱਕ ਤਾਂ ਫਿਰ ਮੈਨੂੰ ਮਤਲਬ ਸਬਰ ਹੀ ਨਹੀਂ ਹੋਣਾ ਹੈਗਾ ਮੈਥੋਂ, ਤੂੰ ਫਟਾਫਟ ਦੱਸ ਦੇ। ਤਾਂ ਹੀ ਤਾਂ ਮੈਂ ਵੀਡੀਓ 'ਚ ਵੀ ਨਹੀਂ ਦਿਖਾਏ ਵੀ ਕੀ ਗਿਫਟ ਖਰੀਦੇ ਆ। ਇਹ ਤੁਹਾਨੂੰ ਮੰਮਾ ਦੇ ਵਲੌਗ 'ਚ ਹੀ ਦੇਖਣ ਨੂੰ ਮਿਲਣਗੇ, ਹੈ ਨਾ, ਵੀ ਆਪਾਂ ਕੀ ਕੀ ਗਿਫਟ ਖਰੀਦੇ ਆ, ਕਿਉਂਕਿ ਉੱਥੇ ਸਾਹਮਣੇ ਖੋਲ੍ਹਣਗੇ ਜਦੋਂ ਉਹ ਰਿਐਕਸ਼ਨ ਵਗੈਰਾ ਵੀ ਦੇਣਗੇ, ਹੈ ਨਾ, ਨਹੀਂ ਤੁਸੀਂ ਉਹ ਦੇਖ ਲਿਓ। ਅਤੇ ਬਸ ਫਿਰ ਆਪਾਂ ਉਹ ਗਿਫਟ ਪੈਕ ਕਰ ਲੈਂਦੇ ਹਾਂ, ਹੈ ਨਾ, ਅਤੇ ਚੰਗੀ ਤਰ੍ਹਾਂ ਪੈਕ ਕਰਕੇ ਰੱਖ ਦਿੰਦੀ ਹਾਂ, ਕਿਉਂਕਿ ਫਿਰ ਐਂ ਆ ਨਾ ਬਾਅਦ 'ਚੋਂ ਐਨ ਟਾਈਮ 'ਤੇ ਮੌਕੇ 'ਤੇ ਕੁਛ ਖਰੀਦਿਆ ਵੀ ਨਹੀਂ ਜਾਂਦਾ, ਨਾ ਕੁਛ ਸਮਝ ਆਵੇ, ਇਸ ਲਈ ਪਹਿਲਾਂ ਹੀ ਲੈ ਕੇ ਰੱਖ ਲਿਆ ਆਪਾਂ। ਲਓ ਜੀ, ਬਸ ਆਪਾਂ ਪੈਕ ਕਰ ਲੈਂਦੇ ਹਾਂ।
ਲਓ ਜੀ, ਆਪਣਾ ਸਮਾਨ ਹੈ ਜਿਹੜਾ ਪੈਕ ਹੋ ਗਿਆ। ਕਿਰਾ ਮੈਂ ਸਾਰਾ ਕੁਝ ਪੈਕ ਕਰ ਦਿੱਤਾ, ਬਾਕੀ ਉਹਨਾਂ ਨੂੰ ਪਤਾ ਦੇਖੋ ਕਿਵੇਂ ਪਛਾਣਨਗੇ ਵੀ ਕਿਹਦਾ ਕਿਹਦਾ ਸਮਾਨ ਆਗਾ। ਇਹ ਟੋਟਲ ਆਪਣੇ ਹੋ ਗਏ 1, 2, 3, 4, 5, 6, 7, ਸੱਤ ਚੀਜ਼ਾਂ ਦਾ ਪੈਕਿੰਗ 'ਚ ਨੇ। ਤੇ ਬਸ ਦੋ ਕੁ ਚੀਜ਼ਾਂ ਮੈਨੂੰ ਲੱਗਦਾ ਪਰਸ ਵਿੱਚ ਪਾਈਆਂ ਸੀ ਮੈਨੇ, ਦੇਖ ਲੈਣਗੇ ਆਪੇ, ਜੇ ਉਹਨਾਂ ਨੂੰ ਪਸੰਦ ਆਇਆ ਹੋਊਗਾ ਦੇਖ ਲੈਣਗੇ। ਮੈਨੂੰ ਜਿਹੜਾ ਮੈਨੂੰ ਲੱਗਦਾ ਸੀ ਵੀ ਹੈ ਨਾ ਉਹਨਾਂ ਦੀ ਚੋਇਸ ਹੈਗੀ, ਮੈਂ ਉਸ ਹਿਸਾਬ ਨਾਲ ਲੈ ਲਿਆ। ਬਾਕੀ ਦੇਖੋ।